ਪੰਜਾਬੀ ਮਾਂ ਬੋਲੀ ਦੀਆਂ ਬੁਝਾਰਤਾਂ ਵਿੱਚ ਫਿਰ ਤੋਂ ਤੁਹਾਡਾ ਸਵਾਗਤ ਹੈ ਜੀ। ਅੱਜ ਫਿਰ ਹਾਜ਼ਰ ਹਾਂ ਨਵੀਆਂ ਬੁਝਾਰਤਾਂ ਦੇ ਨਾਲ। ਪਹਿਲੀ ਬੁਝਾਰਤ ਹੈ: ਲੀਹਾਂ ਵਾਲੀ ਲੀਹਾਂ ਵਾਲੀ, ਨਾ ਰੱਖੀਂ ਆਗੁਲ ਚਰਨੀ, ਜਿਹੜੀ ਮੇਰੀ ਬਾਤ ਨਾ ਬੁੱਝੇ, ਪਿਓ ਚਵਾਨੀ ਧਰਨੀ। ਇਸ ਦਾ ਸਹੀ ਜਵਾਬ ਹੈ ਕਾਟੋ। ਦੂਸਰੀ ਬੁਝਾਰਤ ਹੈ: ਕਾਲੀ ਕਲੋਟੀ, ਮਿੱਠੇ ਉਹਦੇ ਬੋਲ, ਘਰ ਉਹਦਾ ਹੈ ਨਹੀਂ, ਰਹਿੰਦੀ ਅੰਬਾਂ ਕੋਲ। ਇਸ ਦਾ ਸਹੀ ਜਵਾਬ ਹੈ ਕੋਇਲ। ਤੀਸਰੀ ਬੁਝਾਰਤ ਹੈ: ਆਲੇ ਨਾ ਦੁਆਲੇ, ਨਾ ਮਿਲੇ ਠਾਕੁਰ ਦੁਆਰੇ, ਨਾ ਉਹ ਚੀਜ਼ ਖਾਣੀ ਜਿਹਦੇ ਛਿੱਲੜ ਨਾ। ਇਸ ਦਾ ਸਹੀ ਜਵਾਬ ਹੈ ਗੜੇ। ਚੌਥੀ ਬੁਝਾਰਤ ਹੈ: ਨਿੱਕੀ ਜਿਹੀ ਕੌਲੀ, ਲਾਹੌਰ ਜਾ ਕੇ ਬੋਲੀ। ਇਸ ਦਾ ਸਹੀ ਜਵਾਬ ਹੈ ਟੈਲੀਫੋਨ। ਪੰਜਵੀਂ ਬੁਝਾਰਤ ਹੈ: ਸਾਡਾ ਬਾਬਾ ਲਿਆਇਆ ਬੋਕ, ਦੱਬੋ ਪੂਛ ਮਾਰੇ ਮੋਕ। ਇਸ ਦਾ ਸਹੀ ਜਵਾਬ ਹੈ ਨਲਕਾ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਉਮੀਦ ਹੈ ਤੁਹਾਨੂੰ ਅੱਜ ਦੀਆਂ ਬੁਝਾਰਤਾਂ ਪਸੰਦ ਆਈਆਂ ਹੋਣਗੀਆਂ। ਕੱਲ੍ਹ ਨੂੰ ਫੇਰ ਮਿਲਾਂਗੇ ਨਵੀਆਂ ਬੁਝਾਰਤਾਂ ਦੇ ਨਾਲ।